Welcome back to my YouTube channel Sikh History thirteen thirteen. ਇਸ ਵੀਡੀਓ ਦੇ ਵਿੱਚ ਤੁਹਾਨੂੰ ਸਿੱਖਾਂ ਦੇ ਪੰਜ ਕਕਾਰਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਪੰਜ ਕਕਾਰ ਜੋ ਕਿ ਖਾਲਸੇ ਦੀ ਪਹਿਚਾਣ ਹਨ। ਪ੍ਰਸਤਾਵਨਾ। ਸਿੱਖ ਧਰਮ ਵਿੱਚ ਪੰਜ ਕਕਾਰ ਦੀ ਬਹੁਤ ਮਹੱਤਤਾ ਹੈ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸੋਲਾਂ ਸੌ ਨੜਿਨਵੇਂ ਵਿੱਚ ਵਿਸਾਖੀ ਦੇ ਦਿਨ ਅਨੰਦਪੁਰ ਸਾਹਿਬ ਵਿੱਚ ਖਾਲਸਾ ਪੰਥ ਦੀ ਸਥਾਪਨਾ ਸਮੇਂ ਲਾਜ਼ਮੀ ਕੀਤੇ। ਗੁਰੂ ਜੀ ਨੇ ਹਰ ਅੰਮ੍ਰਿਤਧਾਰੀ ਸਿੱਖ ਲਈ ਇਹ ਪੰਜ ਚਿੰਨ੍ਹ ਰੱਖਣ ਦਾ ਹੁਕਮ ਦਿੱਤਾ। ਇਹ ਪੰਜ ਕਕਾਰ ਸਿਰਫ਼ ਬਾਹਰੀ ਨਿਸ਼ਾਨ ਨਹੀਂ, ਸਗੋਂ ਰੂਹਾਨੀ, ਨੈਤਿਕ ਅਤੇ ਜੀਵਨ ਜਾਂਚ ਦੇ ਪ੍ਰਤੀਕ ਹਨ। ਇਹ ਸਿੱਖਾਂ ਨੂੰ ਹਰ ਸਮੇਂ ਆਪਣੇ ਧਰਮ ਨਾਲ ਜੁੜੇ ਰਹਿਣ ਦੀ ਯਾਦ ਦਿਵਾਉਂਦੇ ਹਨ। ਕੇਸ, ਵਾਲ। ਅਰਥ ਕੁਦਰਤੀ ਵਾਲਾਂ ਨੂੰ ਨਾ ਕਟਵਾਉਣਾ। ਮਹੱਤਵ: ਇਹ ਰੱਬ ਦੀ ਰਜ਼ਾ ਨੂੰ ਮੰਨਣ ਅਤੇ ਉਸ ਦੀ ਬਣਾਈ ਕੁਦਰਤੀ ਸਰੂਪ ਨੂੰ ਸਵੀਕਾਰ ਕਰਨ ਦਾ ਪ੍ਰਤੀਕ ਹੈ। ਕੇਸਾਂ ਦੀ ਸੰਭਾਲ ਲਈ ਕੰਘਾ ਰੱਖਣ ਦੀ ਪ੍ਰਥਾ ਹੈ। ਇਹ ਆਦਰ, ਆਤਮ ਅਨੁਸ਼ਾਸਨ ਅਤੇ ਸ਼ਰਧਾ ਦਾ ਚਿੰਨ੍ਹ ਹਨ। ਰੂਹਾਨੀ ਸਿੱਖਿਆ: ਜਿਵੇਂ ਸਰੀਰ ਨੂੰ ਕੁਦਰਤੀ ਰੂਪ ਵਿੱਚ ਸਵੀਕਾਰ ਕਰਨਾ, ਉਸੇ ਤਰ੍ਹਾਂ ਜੀਵਨ ਨੂੰ ਵੀ ਰੱਬ ਦੀ ਮਰਜ਼ੀ ਅਨੁਸਾਰ ਜੀਣਾ। ਕੜਾ, ਲੋਹੇ ਦਾ ਬ੍ਰੇਸਲੇਟ। ਅਰਥਾਤ ਹੱਥ ਵਿੱਚ ਪਾਇਆ ਜਾਣ ਵਾਲਾ ਗੋਲ ਲੋਹੇ ਦਾ ਚੂੜਾ। ਮਹੱਤਵ: ਕੜਾ ਸਾਨੂੰ ਹਮੇਸ਼ਾ ਚੰਗੇ ਕੰਮ ਕਰਨ ਦੀ ਯਾਦ ਦਿਵਾਉਂਦਾ ਹੈ। ਲੋਹਾ ਮਜ਼ਬੂਤੀ ਦਾ ਪ੍ਰਤੀਕ ਹੈ, ਜਿਸ ਤਰ੍ਹਾਂ ਸਿੱਖ ਨੂੰ ਵੀ ਮਜ਼ਬੂਤ ਰਹਿਣਾ ਚਾਹੀਦਾ ਹੈ। ਗੋਲ ਆਕਾਰ ਅਨੰਤ ਰੱਬ ਅਤੇ ਏਕਤਾ ਦਾ ਪ੍ਰਤੀਕ ਹੈ। ਰੂਹਾਨੀ ਸਿੱਖਿਆ: ਕੜਾ ਹੱਥ ਵਿੱਚ ਹੋਣ ਕਾਰਨ ਹਰ ਕੰਮ ਕਰਨ ਤੋਂ ਪਹਿਲਾਂ ਯਾਦ ਦਿਵਾਉਂਦਾ ਹੈ ਕਿ ਸਾਨੂੰ ਸਿਰਫ਼ ਸੱਚਾਈ ਅਤੇ ਧਰਮ ਦੇ ਰਾਹ 'ਤੇ ਹੀ ਤੁਰਨਾ ਹੈ। ਕੰਘਾ, ਕੰਘੀ। ਅਰਥਾਤ ਲੱਕੜ ਦੀ ਛੋਟੀ ਕੰਘੀ। ਮਹੱਤਵ: ਕੇਸਾਂ ਦੀ ਸੰਭਾਲ ਲਈ ਵਰਤੀ ਜਾਂਦੀ ਹੈ। ਸਾਫ਼-ਸੁਥਰੇ ਰਹਿਣ ਅਤੇ ਅਨੁਸ਼ਾਸਨ ਦਾ ਪ੍ਰਤੀਕ ਹੈ। ਸਿੱਖਾਂ ਨੂੰ ਬਾਹਰੋਂ ਅਤੇ ਅੰਦਰੋਂ ਸਾਫ਼ ਰਹਿਣ ਲਈ ਪ੍ਰੇਰਿਤ ਕਰਦਾ ਹੈ। ਰੂਹਾਨੀ ਸਿੱਖਿਆ: ਕੰਘਾ ਸਾਨੂੰ ਸਰੀਰਕ ਹੀ ਨਹੀਂ, ਸਗੋਂ ਆਤਮਿਕ ਸਫ਼ਾਈ ਦੀ ਵੀ ਯਾਦ ਦਿਵਾਉਂਦਾ ਹੈ। ਕਛਹਿਰਾ, ਅੰਦਰੂਨੀ ਵਸਤਰ। ਅਰਥ ਇੱਕ ਵਿਸ਼ੇਸ਼ ਕਿਸਮ ਦਾ ਛੋਟਾ ਕੱਪੜਾ ਅੰਦਰ ਪਹਿਨਣ ਵਾਲਾ। ਮਹੱਤਵ: ਇਹ ਨੈਤਿਕਤਾ, ਸ਼ਰਮ, ਹਯਾ ਅਤੇ ਆਤਮ ਸੰਯਮ ਦਾ ਪ੍ਰਤੀਕ ਹੈ। ਸਿੱਖਾਂ ਨੂੰ ਹਮੇਸ਼ਾ ਸਰੀਰਕ ਤੇ ਆਤਮਿਕ ਸ਼ੁੱਧਤਾ ਬਣਾਈ ਰੱਖਣ ਦੀ ਸਿੱਖਿਆ ਦਿੰਦਾ ਹੈ।
ਕਛਹਿਰਾ ਸਿੱਖ ਨੂੰ ਹਰ ਵੇਲੇ ਤਿਆਰ ਰਹਿਣ ਦਾ ਸੰਦੇਸ਼ ਦਿੰਦਾ ਹੈ। ਰੂਹਾਨੀ ਸਿੱਖਿਆ: ਜੀਵਨ ਵਿੱਚ ਹਮੇਸ਼ਾ ਪਵਿੱਤਰਤਾ, ਸ਼ਰਮ ਤੇ ਇਮਾਨਦਾਰੀ ਬਣਾਈ ਰੱਖਣੀ। ਕਿਰਪਾਨ, ਤਲਵਾਰ, ਸ਼ਸਤਰ। ਅਰਥ: ਛੋਟੀ ਜਾਂ ਵੱਡੀ ਤਲਵਾਰ ਜੋ ਸਿੱਖ ਹਮੇਸ਼ਾ ਆਪਣੇ ਨਾਲ ਰੱਖਦਾ ਹੈ। ਮਹੱਤਵ: ਇਹ ਕਮਜ਼ੋਰ ਦੀ ਰੱਖਿਆ ਅਤੇ ਨਿਆਂ ਦੀ ਸਥਾਪਨਾ ਲਈ ਹੈ। ਕਿਰਪਾਨ ਸਿੱਖ ਨੂੰ ਬਹਾਦਰ, ਨਿਰਭਉ ਅਤੇ ਸੱਚ ਦੇ ਰਾਹ 'ਤੇ ਤੁਰਨ ਦੀ ਪ੍ਰੇਰਨਾ ਦਿੰਦੀ ਹੈ। ਇਹ ਸ਼ਸਤਰ ਧਰਮ ਦੀ ਸੇਵਾ ਅਤੇ ਬੁਰਾਈ ਦੇ ਨਾਸ਼ ਦਾ ਪ੍ਰਤੀਕ ਹੈ। ਰੂਹਾਨੀ ਸਿੱਖਿਆ: ਸੱਚ ਅਤੇ ਧਰਮ ਲਈ ਹਮੇਸ਼ਾ ਖੜ੍ਹੇ ਰਹਿਣਾ ਅਤੇ ਜ਼ਰੂਰਤ ਪੈਣ 'ਤੇ ਬਲੀਦਾਨ ਦੇਣ ਲਈ ਤਿਆਰ ਰਹਿਣਾ। ਪੰਜ ਕਕਾਰਾਂ ਦਾ ਸਮੂਹਕ ਮਹੱਤਵ: ਇਹ ਸਿੱਖਾਂ ਦੀ ਵਿਲੱਖਣ ਪਹਿਚਾਣ ਹਨ। ਸਿੱਖ ਧਰਮ ਦੀ ਰੂਹਾਨੀ ਤੇ ਨੈਤਿਕ ਜੀਵਨ ਸ਼ੈਲੀ ਨੂੰ ਦਰਸਾਉਂਦੇ ਹਨ। ਇਹ ਸਾਨੂੰ ਹਮੇਸ਼ਾ ਗੁਰੂ ਦੀ ਮਰਿਆਦਾ ਨਾਲ ਜੁੜੇ ਰਹਿਣ ਲਈ ਯਾਦ ਦਿਵਾਉਂਦੇ ਹਨ। ਇਹ ਸਿੱਖਾਂ ਵਿੱਚ ਨਿਸ਼ਠਾ, ਬਹਾਦਰੀ, ਸੱਚਾਈ, ਸ਼ਰਧਾ ਅਤੇ ਅਨੁਸ਼ਾਸਨ ਪੈਦਾ ਕਰਦੇ ਹਨ। ਨਿਸ਼ਕਰਸ਼: ਪੰਜ ਕਕਾਰ ਸਿੱਖਾਂ ਦੀ ਜ਼ਿੰਦਗੀ ਦਾ ਅਟੁੱਟ ਹਿੱਸਾ ਹਨ। ਇਹ ਸਿਰਫ਼ ਬਾਹਰੀ ਚਿੰਨ੍ਹ ਨਹੀਂ, ਸਗੋਂ ਅੰਦਰੂਨੀ ਰੂਹਾਨੀ ਜੀਵਨ ਅਤੇ ਗੁਰਮਤਿ ਮਰਿਆਦਾ ਨਾਲ ਜੁੜੇ ਹੋਏ ਹਨ। ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੇ ਇਹ ਪੰਜ ਕਕਾਰ ਖਾਲਸੇ ਦੀ ਪਹਿਚਾਣ, ਸ਼ਾਨ ਅਤੇ ਸੱਚਾਈ ਦੇ ਰਾਹ 'ਤੇ ਤੁਰਨ ਦਾ ਪ੍ਰਤੀਕ ਹਨ। ਪੰਜ ਕਕਾਰ ਸਿੱਖ ਦੀ ਜ਼ਿੰਦਗੀ ਦਾ ਆਧਾਰ ਅਤੇ ਗੁਰੂ ਪ੍ਰਤੀ ਨਿਸ਼ਾਨੀ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Please like, share, comment and subscribe my YouTube channel and thank you for watching full video.